ਹਾਂਜੀ, ਜਿਹੜੀ ਆਪਾਂ ਸਟ੍ਰੇਟ ਸਲਵਾਰ ਦੀ ਕਟਿੰਗ ਕੀਤੀ ਸੀ, ਹੁਣ ਆਪਾਂ ਉਹਦੀ stitching ਕਰਾਂਗੇ। ਮੈਂ ਆਸਣ ਨਾਲ ਆਸਣ ਦੀ ਸਿਉਣ ਮਾਰ ਲਈ। ਜਿਵੇਂ ਆਪਾਂ ਕਟਿੰਗ ਕੀਤੀ ਆ ਉਵੇਂ ਆਸਣ ਨੂੰ ਆਸਣ ਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇਹਦਾ ਸੈਂਟਰ ਕਰ ਲੈਣਾ। ਇੱਥੇ ਜਾਂ ਤਾਂ ਕੱਟ ਲਗਾ ਲਾਂਗੇ। ਆਹ ਦੇਖੋ, ਇਹ ਮੂਰੀ ਵਾਲੀ ਸਾਈਡ ਆ, ਫਿਰ ਆਪਣੀ ਮੂਰੀ ਬਿਲਕੁਲ ਸੈਂਟਰ 'ਚ ਰਹੂਗੀ। ਆਪਾਂ ਇੱਥੇ ਕੱਟ ਲਗਾ ਲੈਣਾ, ਸੇਮ ਹੀ ਦੂਜੇ ਪਾਸੇ ਇਸ ਤਰ੍ਹਾਂ। ਇਹ ਆਪਣਾ ਸੈਂਟਰ ਵਾਲਾ ਵਲ ਆ ਜਾਊਗਾ। ਹੁਣ ਆਪਾਂ ਬੈਕ ਸਾਈਡ ਵਾਲੇ ਵਲ ਪਾ ਲਾਂਗੇ ਪਹਿਲਾਂ ਦੋ। ਇਸ ਤਰ੍ਹਾਂ ਇਹ ਬੈਕ ਸਾਈਡ ਵਾਲੇ ਵਲ ਨੇ। ਦੂਜਾ ਆਸਣ ਚੱਕਾਂਗੇ ਹੁਣ, ਇਹਦੇ ਤੇ ਆਪਾਂ ਫਰੰਟ ਪੱਲੇ ਵਾਲੇ ਵਲ ਪਾਉਣੇ ਸਟਾਰਟ ਕਰਾਂਗੇ। ਇਸ ਤਰ੍ਹਾਂ ਇੱਥੋਂ 1.5 ਇੰਚ ਦਾ ਗੈਪ ਛੱਡ ਦਾਂਗੇ, ਚਾਹੇ 2 ਦਾ ਛੱਡ ਲਓ, ਤਾਂ ਵੀ ਇਹ ਹਲਕੀ ਸਲਵਾਰ ਹੁੰਦੀ ਆ, ਠੀਕ ਆ ਜਾਂਦੇ ਆ। ਆਪਾਂ ਬਿਲਕੁਲ ਨਿੱਕੇ ਨਿੱਕੇ ਵਲ ਪਾਉਣੇ ਨੇ, ਕਿਉਂਕਿ ਇਹਦੇ ਵਿੱਚ ਬਹੁਤ ਘੱਟ ਵਲ ਪੈਂਦੇ ਹੁੰਦੇ ਆ ਸਟਰੇਟ ਸਲਵਾਰ ਕਰਕੇ। ਇੱਦਾਂ ਦੂਰ ਦੂਰ ਵਲ ਪਾਉਣੇ ਆ ਤੇ ਆਪਾਂ ਛੋਟੇ ਛੋਟੇ ਵਲ ਚੱਕ ਕੇ ਪਾਵਾਂਗੇ। ਆਹ ਦੇਖੋ, ਹੁਣ ਆਪਣਾ ਉਹ ਸੈਂਟਰ ਵਾਲਾ ਵਲ ਆ ਗਿਆ। ਇਹ ਆਪਾਂ 1 2 3 4 5 6, ਸੱਤਵਾਂ ਵਲ ਇਹ ਆ ਗਿਆ। ਇੱਥੇ ਆਪਾਂ ਇੱਦੋਂ ਮੂਹਰੇ ਚੱਕ ਕੇ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ।
ਇੱਕ ਵਲ ਨਿੱਕਾ ਜਿਹਾ ਹੋਰ ਪਾ ਲਾਂਗੇ ਇਹ ਤੋਂ ਬਾਅਦ। ਇਸ ਤਰ੍ਹਾਂ ਵਲ ਆ ਜਾਣਗੇ, ਥੋੜ੍ਹੇ ਪੈਂਦੇ ਹੁੰਦੇ ਆ ਸਿੱਧੀ ਸਲਵਾਰ ਵਿੱਚ ਵਲ। ਹੁਣ ਆਪਾਂ ਇਸ ਤਰ੍ਹਾਂ ਹੀ ਦੂਜੀ ਸਾਈਡ ਵਲ ਪਾਵਾਂਗੇ। 6 ਵਲ ਹੋ ਗਏ ਆਪਣੇ ਤੇ ਸੱਤਵਾਂ ਵਲ ਫੇਰ ਆਪਾਂ ਸੈਂਟਰ ਵਾਲਾ ਪਾਵਾਂਗੇ, ਥੋੜ੍ਹਾ ਜਿਹਾ ਅੱਗਿਓਂ ਚੱਕ ਕੇ ਇਸ ਤਰ੍ਹਾਂ। ਇਸ ਤੋਂ ਬਾਅਦ ਵੀ ਇੱਕ ਵਲ ਹੋਰ ਪਾ ਦਾਂਗੇ। ਇਸ ਤਰ੍ਹਾਂ ਆਪਣੇ ਵਲ ਪੈ ਜਾਣਗੇ। ਇਸ ਤੋਂ ਬਾਅਦ ਆਪਾਂ ਬੈਲਟ ਅਟੈਚ ਕਰਾਂਗੇ ਇਹਦੇ ਨਾਲ। ਬੈਲਟ ਮੈਂ ਬਣਾਈ ਹੋਈ ਆ, ਫਰੰਟ ਪੱਲੇ ਨਾਲ ਫਰੰਟ ਵਾਲਾ ਸਾਈਡ ਆਪਾਂ ਅਟੈਚ ਕਰ ਦਾਂਗੇ ਇਸ ਤਰ੍ਹਾਂ। ਜਿੱਥੇ ਤੱਕ ਆਪਾਂ ਵਲ ਪਾਏ ਨੇ ਉੱਥੇ ਤੱਕ ਹੀ ਆਪਾਂ ਬੈਲਟ ਨੂੰ ਅਟੈਚ ਕਰਾਂਗੇ। ਸੇਮ ਇਦਾਂ ਹੀ ਦੂਜੀ ਸਾਈਡ। ਇਸ ਤੋਂ ਬਾਅਦ ਕੀ ਕਰਨਾ, ਆਪਾਂ ਬੈਕ ਸਾਈਡ ਵਾਲਾ ਜਿਹੜਾ ਆਸਣ ਆ ਉਹਦੇ ਨਾਲ ਇਦਾਂ ਬੈਲਟ ਨੂੰ ਅਟੈਚ ਕਰਾਂਗੇ। ਜਿਹੜਾ ਕੱਪੜਾ ਵੱਧਦਾ ਹੋਊਗਾ ਉਹਦਾ ਆਪਾਂ ਇੱਕ ਵਲ ਹੋਰ ਪਾ ਦਾਂਗੇ, ਜਿੰਨੇ ਵੀ ਪੈਂਦੇ ਹੋਣਗੇ। ਇਸ ਤਰ੍ਹਾਂ ਆਹ ਦੇਖੋ, ਆਹ ਕੱਪੜਾ ਵੱਧ ਗਿਆ, ਇਹਦਾ ਆਪਾਂ ਇੱਥੇ ਵਲ ਇੱਕ ਹੋਰ ਪਾ ਦਾਂਗੇ। ਇਹ ਵੀ ਸੈਂਟਰ ਨਾਲ ਸੈਂਟਰ ਮਿਲਾ ਕੇ ਫਿਰ ਆਪਾਂ ਸਿਉਣ ਮਾਰਾਂਗੇ।
ਇਸ ਤਰ੍ਹਾਂ ਹੁਣ ਆਪਾਂ ਇਹਦਾ ਇੱਕ ਵਲ ਪਾ ਲਾਂਗੇ। ਆਹ ਦੇਖੋ, ਸਿੱਧਾ ਸਾਈਡ ਕਰਕੇ ਇੱਥੇ ਜਿੱਥੇ ਮਰਜ਼ੀ ਆ ਜਾਵੇ, ਬਸ ਆਪਾਂ ਇੱਥੇ ਸੈਟਿੰਗ ਜਿਹੀ ਕਰਕੇ ਰੱਖ ਕੇ ਸਿਉਣ ਮਾਰ ਦਾਂਗੇ। ਇੱਧਰਲੀ ਸਾਈਡ ਵਾਲੇ ਵਲ ਪੈ ਗਏ, ਹੁਣ ਆਪਾਂ ਦੂਜੀ ਸਾਈਡ ਵੀ ਇਸ ਤਰ੍ਹਾਂ ਹੀ ਪਾਵਾਂਗੇ। ਇੱਥੋਂ ਬੈਕ ਤੋਂ ਹੀ ਸਿਉਣ ਸ਼ੁਰੂ ਕਰਨੀ ਆ ਆਪਾਂ ਨੇ। ਇਸ ਤਰ੍ਹਾਂ ਉਰੇ ਵੀ ਆਪਾਂ ਇੱਕ ਵਲ ਪਾ ਦਾਂਗੇ। ਇੱਦਾਂ ਆਪਣੀ ਸਟਰੇਟ ਸਲਵਾਰ ਮਤਲਬ ਵਲ ਪੈ ਕੇ ਬੈਲਟ ਅਟੈਚ ਹੋ ਜੂਗੀ। ਹੁਣ ਆਪਾਂ ਮੂਹਰੀਆਂ ਅਟੈਚ ਕਰਦੇ ਹਾਂ ਸਲਵਾਰ ਨਾਲ। ਹੁਣ ਆਪਾਂ ਸਲਵਾਰ ਦੇ ਕੱਪੜੇ ਨਾਲ ਮੂਹਰੀ ਅਟੈਚ ਕਰਾਂਗੇ। ਸੇਮ ਹੀ ਦੂਜੇ ਪਾਸੇ ਸਿੱਧਾ ਪਾਸਾ ਅਤੇ ਮੂਹਰੀ ਦਾ ਵੀ ਮਤਲਬ ਇਸ ਤਰ੍ਹਾਂ ਜਿਹੜੀ ਬੁਕਰਮ ਵਾਲੀ ਸਾਈਡ ਹੋਊਗੀ ਉਹਨੂੰ ਉੱਪਰ ਰੱਖ ਲੈਣਾ। ਹੁਣ ਆਪਾਂ ਇੱਕ ਸਿਉਣ ਉੱਪਰਲੀ ਸਾਈਡ ਲਾ ਲਾਂਗੇ, ਚਾਹੇ ਬੈਕ ਸਾਈਡ ਰੱਖ ਕੇ ਲਾ ਲਓ, ਚਾਹੇ ਉੱਧਰੋਂ ਰੱਖ ਕੇ ਲਾ ਸਕਦੇ ਹੋ, ਉੱਧਰੋਂ ਲਾ ਲਓ ਤੁਸੀਂ। ਦੇਖੋ, ਬਸ ਆਹ ਦੋ ਸਿਉਣਾਂ ਹੀ ਮਾਰਨੀਆਂ ਨੇ। ਇਸ ਤੋਂ ਬਾਅਦ ਆਪਾਂ ਹੁਣ ਮੂਹਰੀ ਨੂੰ ਡਿਜ਼ਾਈਨਰ ਬਣਾਵਾਂਗੇ। ਜਿਵੇਂ ਹੁਣ ਵਰਤ ਆਉਂਦੇ ਆ ਹੈ ਨਾ, ਆਪਾਂ ਆਪਦੇ ਸੂਟ ਦੀ ਜੇ ਸਲਵਾਰ 'ਤੇ ਸਾਫ਼ ਹੋਵੇ, ਪਾਰਟੀ ਵੇਅਰ ਸੂਟ ਹੋਵੇ, ਤਾਂ ਆਪਾਂ ਇਹਦੇ 'ਤੇ ਸਟੋਨ ਲਗਾ ਕੇ ਕਿਵੇਂ ਇਹਨੂੰ ਡਿਜ਼ਾਈਨਰ ਬਣਾ ਸਕਦੇ ਹਾਂ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਆਪਾਂ ਇਸ ਤਰ੍ਹਾਂ ਦੇ ਸਟੋਨ ਲੈ ਆਉਣੇ ਆ। ਇਹ ਕਿਤੋਂ ਵੀ ਲੈਸ਼ਾਂ ਵਾਲੀ ਦੁਕਾਨ ਤੋਂ ਵੀ ਮਿਲ ਜਾਂਦੇ ਆ ਨਾ, ਚੌਰਸ ਨੇ ਇਹ, ਅਤੇ ਗੂੰਦ ਵੀ ਉੱਥੋਂ ਮਿਲ ਜਾਂਦੀ ਹੈ। ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਂਗੀ ਕਿੱਦਾਂ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ ਮੂਹਰੀ 'ਤੇ। ਪਹਿਲਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਓ ਜਿੱਥੇ ਆਪਣਾ ਸੈਂਟਰ ਆਉਂਦਾ, ਕਿਉਂਕਿ ਆਪਾਂ ਇੱਥੇ ਨਹੀਂ ਲਾਵਾਂਗੇ, ਧਿਆਨ ਨਾਲ ਲਾਵਾਂਗੇ ਵੀ ਆਪਣੀ ਮੂਹਰੀ ਆ ਜਿਹੜੀ ਉਹ ਇੱਦਾਂ ਕਰੀਜ਼ ਬਣ ਜਾਵੇ। ਇਸ ਤਰ੍ਹਾਂ ਹੀ ਦੂਜੇ ਪਾਸੇ।
ਹੁਣ ਆਪਾਂ ਕੀ ਕਰਾਂਗੇ, ਕਿਤੇ ਕਿਤੇ ਗੂੰਦ ਲਗਾ ਕੇ ਇਹਨਾਂ ਨੂੰ ਅਟੈਚ ਕਰ ਦਾਂਗੇ ਨਾਲ। ਇਸ ਤਰ੍ਹਾਂ ਗੂੰਦ ਨੇ ਸੁੱਕ ਕੇ ਤਾਂ ਦਿਖਣਾ ਨਹੀਂ ਹੈਗਾ, ਇਹਨੇ ਵੀ ਚਿੱਟੇ ਰੰਗ ਦੀ ਬਣ ਜਾਣਾ ਬਿਲਕੁਲ ਜਿਵੇਂ ਪਾਣੀ ਹੁੰਦਾ। ਮੈਂ ਵੱਧ ਤਾਂ ਕਰਕੇ ਲਗਾਈ ਹੈ ਕਿ ਜਿਹੜੇ ਮੇਰੇ ਸਟੋਨ ਨੇ ਉਹ ਲਹਿ ਨਾ ਜਾਣ ਫਿਰ ਜਦੋਂ ਆਪਾਂ ਧੋਵਾਂਗੇ ਸਲਵਾਰ ਨੂੰ। ਇਸ ਤਰ੍ਹਾਂ ਆਪਾਂ ਆਪਣੀ ਮੂਹਰੀ ਨੂੰ ਡਿਜ਼ਾਈਨਰ ਬਣਾ ਸਕਦੇ ਹਾਂ ਜੇ ਆਪਣਾ ਪਾਰਟੀ ਵੇਅਰ ਸੂਟ ਆ, ਬਿਨਾਂ ਲੈਸ਼ਾਂ ਤੋਂ ਨਿਊ ਡਿਜ਼ਾਈਨ ਆ ਇਹ ਬਿਲਕੁਲ। ਇਸ ਤਰ੍ਹਾਂ ਆਪਾਂ ਸਾਰੀ ਮੂਹਰੀ 'ਤੇ ਲਗਾ ਲਾਂਗੇ। ਜੇ ਤੁਸੀਂ ਗੂੰਦ ਘੱਟ ਲਗਾਉਣਾ ਚਾਹੁੰਦੇ ਹੋ ਤਾਂ ਘੱਟ ਵੀ ਲਗਾ ਸਕਦੇ ਹੋ, ਪਰ ਮੈਨੂੰ ਐਂ ਡਾਊਟ ਆ ਵੀ ਜੇ ਆਪਾਂ ਧੋਵਾਂਗੇ ਤਾਂ ਪਾਣੀ ਨਾਲ ਸਟੋਨ ਲਹਿ ਨਾ ਜਾਣ, ਹੈ ਨਾ, ਇਸ ਕਰਕੇ ਮੈਂ ਵੱਧ ਲਗਾ ਰਹੀ ਹਾਂ ਥੋੜ੍ਹੀ ਜਿਹੀ। ਪਾਈ ਹੋਈ ਸਲਵਾਰ ਬਹੁਤ ਵਧੀਆ ਲੱਗੂਗੀ, ਸਟਰੇਟ ਸਲਵਾਰ ਆ। ਤੁਸੀਂ ਬਿਲਕੁਲ ਨੇੜੇ ਨੇੜੇ ਵੀ ਲਗਾ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਦੂਰ ਦੂਰ ਲਗਾ ਰਹੀ ਹਾਂ। ਇਸ ਤਰ੍ਹਾਂ ਆਪਾਂ ਹੋਰ ਅਟੈਚ ਕਰ ਦਾਂਗੇ। ਹਾਂਜੀ, ਇਸ ਤਰ੍ਹਾਂ ਮੈਂ ਸ਼ੀਸ਼ੇ ਲਗਾ ਲਏ ਆ ਸਲਵਾਰ ਦੀ ਮੂਹਰੀ 'ਤੇ। ਹੁਣ ਆਪਾਂ ਇਹਨੂੰ ਦੇਖੋ, ਆਹ ਦੇ ਮੈਂ ਇਹਦਾ ਸੈਂਟਰ ਛੱਡਿਆ ਇਸ ਕਰਕੇ ਹੀ, ਕਿਉਂਕਿ ਫਿਰ ਬਾਅਦ 'ਚ ਜੇ ਸਟੋਨ ਉੱਪਰ ਆ ਜਾਵੇ ਫਿਰ ਆਪਣਾ ਸੈਂਟਰ ਨਹੀਂ ਹੁੰਦਾ, ਹੈ ਨਾ। ਅਤੇ ਮੈਂ ਸਿਲਾਈ ਜਿਹੜੀ ਵਿਚਲੀ ਲਗਾਉਣੀ ਆ ਉਹ ਜਦੋਂ ਇਹ ਸੁੱਕ ਗਏ ਉਦੋਂ ਲਗਾਉਣੀ ਆ, ਪਰ ਮੈਂ ਤੁਹਾਨੂੰ ਮਾੜਾ ਜਿਹਾ ਇਸ ਤਰ੍ਹਾਂ ਕਰਕੇ ਦਿਖਾ ਦਿੰਦੀ ਹਾਂ ਵੀ ਆਪਾਂ ਕਿਸ ਤਰ੍ਹਾਂ ਇਹਦੀ ਸਿਲਾਈ ਲਗਾ ਲੈਂਦੇ ਹੁੰਦੇ ਹਾਂ।
ਜਿਵੇਂ ਆਪਣੀ ਮੂਹਰੀ 6.5 ਆ ਇੱਥੋਂ ਮੂਹਰਿਓਂ, ਤਾਂ ਆਪਾਂ ਜਿੱਥੋਂ ਮੂਹਰੀ ਖਤਮ ਹੁੰਦੀ ਆ ਉੱਥੋਂ 1.5 ਇੰਚ ਵੱਧ ਰੱਖਣਾ ਹੁੰਦਾ। ਠੀਕ ਹੈ ਜੀ, 8 ਇੰਚ ਤੇ ਆਪਣੀ 1.5 ਇੰਚ ਦੀ ਨਿਸ਼ਾਨੀ ਆਊਗੀ। ਆ ਦੇਖੋ 6.5 ਇੱਥੇ ਆਉਂਦਾ, ਇੰਨਾ ਗੈਪ ਪਾਉਣਾ ਹੁੰਦਾ। ਫਿਰ ਇਹਨੂੰ ਐਂਚੀ ਟੇਪ ਨਾਲ ਇਸ ਤਰ੍ਹਾਂ ਮਿਲਾ ਕੇ ਸਿਲਾਈ ਲਗਾ ਦੇਣੀ ਹੁੰਦੀ ਆ। ਫਿਰ ਆਪਣੀ ਸਲਵਾਰ 'ਚ ਕੋਈ ਖਿੱਚ ਨਹੀਂ ਪੈਂਦੀ, ਕੋਈ ਝੋਲ ਨਹੀਂ ਪੈਂਦਾ, ਬਿਲਕੁਲ ਸਿਲਾਈ ਸੈੱਟ ਆ ਜਾਂਦੀ ਆ। ਅਤੇ ਇਸ ਤਰ੍ਹਾਂ ਤੁਸੀਂ ਆਪਦੀ ਸਲਵਾਰ 'ਤੇ ਵੀ ਡਿਜ਼ਾਇਨ ਬਣਾ ਸਕਦੇ ਹੋ। ਜੇ video ਵਧੀਆ ਲੱਗੀ ਹੋਈ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।